ਮੰਮੀ, ਵੀਰਾ ਆਇਆ ਨਹੀਂ ਹਜੇ?
ਆਇਆ ਨਹੀਂ, ਕੀ ਗੱਲ?
ਲੈ ਕਹਿੰਦੇ ਕੀ ਗੱਲ, ਤੁਹਾਨੂੰ ਪਤਾ ਹੈ ਸੀਟਾਂ ਬੁੱਕ ਹੋ ਜਾਣੀਆਂ ਨੇ ਉੱਥੇ, ਫੇਰ ਕੀ ਫਾਇਦਾ ਗਾ?
ਨਹੀਂ, ਮੈਂ ਆਖਿਆ ਤਾਂ ਸੀਗਾ ਭਾਈ, ਉਹ ਕਿਹੜਾ ਪਹਿਲੇ ਬੋਲ ਆਖੇ ਲੱਗਦਾ ਵੀ ਪੈਸਾ ਟੱਕਾ ਜਿਹੜਾ ਭਾਈ ਲਾਉਣਾ ਫੜ ਲਿਆਈ, ਉਹ ਤਾਂ ਕਰਨਾ ਹੀ ਪਊ ਹੀਲਾ।
ਮੰਮੀ, ਤੈਨੂੰ ਪਤਾ ਹੀ ਹੈ ਕਿੰਨੇ ਕੁ ਦਿਨ ਰਹਿ ਗਏ, ਐਡਮਿਸ਼ਨ ਮੁੜ ਕੇ ਹੋਣੀ ਨਹੀਂ ਹੈਗੀ, ਫਿਰ ਕੀ ਫਾਇਦਾ, ਮੇਰਾ ਇੱਕ ਸਾਲ ਖਰਾਬ ਹੋ ਜਾਣਾ ਪੂਰਾ।
ਕੋਈ ਨਹੀਂ, ਉਹਨੂੰ ਆ ਜਾਣ ਦੇ ਹੁਣ, ਮੈਂ ਪੁੱਠਾ ਹੀ ਮੋੜੂੰਗੀ ਅੱਜ ਉਹਨੂੰ। ਆ ਕੇ ਕਹਿੰਦਾ ਮੈਂ ਤਾਂ ਭੁੱਲ ਗਿਆ, ਉਧਰ ਵਗ ਗਿਆ, ਉਧਰ ਵਗ ਗਿਆ, ਸਾਰਾ ਦਿਨ ਬਹਾਨੇ ਹੀ ਮਾਰਦਾ ਰਹਿੰਦਾ ਗਾ।
ਇੱਕ ਦਿਨ ਮੇਰੇ ਵਾਸਤੇ ਕੀ ਗੱਲ, ਕੰਮ ਨਹੀਂ ਛੱਡ ਸਕਦਾ ਹੈਗਾ ਵੀਰਾ? ਜੇ ਮੰਮੀ ਉਹ ਨਹੀਂ ਉਹਦਾ ਮਨ ਹੈਗਾ ਨਾ, ਤੁਸੀਂ ਮਾਮੇ ਨੂੰ ਫੋਨ ਕਰ ਦਿਓ, ਮਾਮਾ ਆ ਜਾਊਗਾ ਮੇਰੇ ਨਾਲ, ਜਾ ਕੇ ਮੇਰੀ ਐਡਮਿਸ਼ਨ ਕਰਵਾ ਆਊਗਾ।
ਮਾਮਾ ਕਿਹੜਾ ਕੋਲੋਂ ਪੈਸੇ ਲਾ ਦੂਗਾ ਪੁੱਤ, ਪੈਸੇ ਤਾਂ ਇਹ ਨਹੀਂ ਦੇਣੇ ਐ।
ਮੰਮੀ ਚੱਲ ਠੀਕ ਆ, ਮੈਂ ਐ ਨਹੀਂ ਕਹਿੰਦੀ ਹੈਗੀ, ਕਈ ਵਾਰੀ ਵੀਰੇ ਦਾ ਨਹੀਂ ਟਾਈਮ ਲੱਗਦਾ, ਇਹ ਵੀ ਇਕੱਲਾ ਗਾ।
ਚੱਲ ਕੋਈ ਨਹੀਂ, ਮੈਂ ਪੁੱਛਦੀ ਆਏ ਨੂੰ, ਨਹੀਂ ਫਿਰ ਕਹਿ ਦੂੰਗੀ। ਨਾਲੇ ਆ ਜੀਤੋ ਕੀ ਕੁੜੀ ਲੱਗੂ ਤੇਰੇ ਨਾਲ?
ਹਾਂ ਮੰਮੀ, ਉਹ ਵੀ ਲੱਗੂਗੀ, ਉਹ ਤਾਂ ਕਰਵਾ ਵੀ ਆਈ ਐਡਮਿਸ਼ਨ, ਉਹਦੀ ਤਾਂ ਅੱਜ ਪਹਿਲਾ ਦਿਨ ਸੀਗਾ, ਉੱਥੋਂ ਤਾਂ ਆਈ ਹੈ ਉਹ ਕਾਲਜ ਚੋਂ।
ਲੈ ਦੱਸ ਕੁੜੇ, ਆਪਣੇ ਘਰੇ ਆ ਕੇ ਨਹੀਂ ਖੜੀ, ਦੱਸਿਆ ਹੀ ਨਹੀਂ ਆਪਾਂ ਨੂੰ ਮਾੜਾ ਮੋਟਾ।
ਮੈਨੂੰ ਉਸੇ ਨੇ ਕਿਹਾ ਮੰਮੀ, ਕਹਿੰਦੀ ਬਸ ਆਹੀ ਹਫਤਾ ਗਾ, ਉਸ ਤੋਂ ਬਾਅਦ ਐਡਮਿਸ਼ਨ ਨਹੀਂ ਹੋਣੀ, ਸੀਟਾਂ ਬੁੱਕ ਹੋ ਜਾਣਗੀਆਂ।
ਚੱਲ ਕੋਈ ਨਾ, ਆ ਜਾਣ ਦੇ ਫਿਰ, ਮੈਂ ਕਰਦੀ ਆ ਗੱਲ ਉਹਦੇ ਨਾਲ। ਲਿਆ ਦੂਗਾ ਤੈਨੂੰ ਪੈਸੇ, ਫਿਰ ਕੱਲ ਨੂੰ ਵਗ ਜੀ।
ਠੀਕ ਆ। ਲਿਆ ਮੰਮੀ ਆ ਕੱਪੜੇ ਫੜਾ ਦੇ, ਮੈਂ ਅੰਦਰ ਧਰ ਆਉਂਗੀ।
ਹਾਂ, ਲੈ ਜਾ। ਅੱਧ ਪਜੱਧ ਪਏ ਹੈਗੇ ਹਜੇ ਤਾਂ
ਕਰ ਲਾ ਮਾਂ ਉਹਨੂੰ ਫੋਨ, ਹੁਣੀ ਕਰ ਉਹਨੂੰ।
ਕੋਈ ਨਾ, ਕਹਿ ਦਿੰਦੀ ਆ ਮੈਂ, ਚੱਕ ਲਈ ਫੋਨ, ਆਉਂਦੀ ਕੋਈ।
ਲਿਆਉਣੀ ਆ।
ਚੰਗਾ।
ਚੰਗਾ।
ਨਾਲੇ ਅਮਨ ਨੂੰ ਕਹਿ ਦੇ ਮਾੜਾ ਮੋਟਾ ਕਰ ਲੂ ਕੰਮ ਕਿਤੇ।
ਕਹਿੰਨੀ ਆ।
ਉਹੀ ਗੱਲ ਜਿਹੜੀਆਂ ਕਰਨੀਆਂ ਉਹਨੇ ਗੱਲਾਂ ਉਹੀ ਕਰਨੀਆਂ।
ਲੈ ਇਹ ਕਿੱਥੇ ਚੱਲੀਆਂ ਮਾਵਾਂ ਧੀਆਂ? ਲੈ ਕਿਤੇ ਕੁੜੀ ਦਾ ਰਿਸ਼ਤਾ ਰੁਸ਼ਤਾ ਤਾਂ ਨਹੀਂ ਕਰਤਾ? ਕੀ ਪਤਾ ਦੇਖ ਦਿਖਾਈ ਕਰਨ ਜਾਂਦੀਆਂ ਹੁਣ। ਦੇਖ ਲੈ ਮਾਵਾਂ ਧੀਆਂ ਬਾਹਲੀਆਂ ਹੁਸ਼ਿਆਰ ਨੇ। ਲੈ ਅਮਨ ਕੋਲੋਂ ਲੈਣੀ ਆ ਸੂ, ਕਿੱਥੇ ਗਈਆਂ ਨੇ ਭਵਾਂ ਦੀ, ਇਹਦੇ ਕੋਲ ਜਾਂਦੀ ਆ। ਅਮਨ
ਆ ਜਾ, ਆ ਜਾ ਭੈਣੇ।
ਕਿਵੇਂ ਅਮਨ?
ਠੀਕ ਹੈ, ਵਧੀਆ।
ਹੋਰ ਠੀਕ ਹੈ?
ਹਾਂ, ਆ ਜਾ, ਅੰਦਰ ਬਹਿ ਜਾ।
ਅੱਛਾ ਚੱਲ ਲੈ।
ਆ ਜਾ। ਹੁਣ ਕਦੇ ਗੇੜਾ ਹੀ ਨਹੀਂ ਮਾਰਿਆ।
ਨੀ ਭੈਣੇ, ਘਰ ਦੇ ਕੰਮ ਧੰਦੇ ਹੀ ਨਹੀਂ ਲੋਟ ਆਉਂਦੇ,
ਬਸ ਆਈ ਆ, ਕੰਮ ਤਾਂ ਮੁੱਕਦੇ ਨਹੀਂ ਹੈਗੇ।
ਘਰਾਂ ਚੋਂ ਕਿਹੜਾ ਨਿਕਲਿਆ ਜਾਂਦਾ ਹੈਗਾ। ਹੋਰ ਦੱਸ ਤੂੰ ਕਿਵੇਂ ਆ, ਕੰਮ ਕਾਰ ਵਧੀਆ ਚੱਲਦਾ?
ਹਾਂ, ਕੰਮ ਕਾਰ ਤਾਂ ਵਧੀਆ ਚੱਲਦਾ।
ਚੱਲ ਵਧੀਆ। ਹੋਰ ਜੀ ਲੱਗਿਆ ਤੇਰਾ ਵਧੀਆ ਇੱਥੇ?
ਹਾਂ, ਲੈ ਜੀ ਤਾਂ ਲੱਗੂਗਾ ਹੀ ਹੁਣ, ਆਪਦਾ ਘਰ ਬਾਰ ਹੈ।
ਨਹੀਂ ਹੋਰ ਆ ਉਹ ਤੂੰ ਵਗ ਗਈ ਸੀ ਪਿੰਡ, ਤਾਂ ਕਰਕੇ ਕਹਿੰਨੀ ਆ।
ਉਹ ਤਾਂ ਹੁਣ ਚੱਲ ਹਾਂ, ਗੁੱਸੇ ਗਿੱਲੇ ਤਾਂ ਘਰਾਂ 'ਚ ਹੁੰਦੇ ਹੀ ਰਹਿੰਦੇ ਨੇ। ਹੁਣ ਆਪਦਾ ਘਰ ਤਾਂ ਛੱਡਿਆ ਵੀ ਨਹੀਂ ਜਾਂਦਾ।
ਅੱਛਾ ਅੱਛਾ ਚੱਲ। ਤੇ ਆਹ ਤੇਰੀ ਨਣਦ ਤੇ ਤੇਰੀ ਸੱਸ ਕਿੱਧਰ ਜਾਂਦੀਆਂ ਸੀ?
ਉਹ ਤਾਂ ਕੁੜੀ ਦਾ ਦਾਖਲਾ ਜਿਹਾ ਭਰਨ ਗਏ ਨੇ।
ਅੱਛਾ ਲੈ ਪੜਾਉਂਗੇ?
ਹੋਰ ਕਹਿੰਦੇ ਚੱਲ ਗਾਹਾਂ ਵੀ ਪੜ੍ਹਾਈ ਲੈਣੇ ਆਗੇ, ਫਿਰ ਕੋਈ ਨੌਕਰੀ ਨੂਕਰੀ ਮਿਲ ਜੂਗੀ ਚੱਲ।
ਹੱਦ ਹੋ ਲੈ ਪੜਾਉਣ ਨੂੰ ਕੀ ਸੀਗਾ, ਗਾਹਾਂ ਵਿਆਹ ਕੇ ਤੋਰ ਦੋ, ਹਾਂ ਕੱਲ ਨੂੰ ਨੌਕਰੀ ਮਿਲ ਜੂਗੀ। ਗਾਹਾਂ ਜਾਣਾ ਤਾਂ ਬਗਾਨੇ ਘਰੇ ਹੀ ਐ, ਤਨਖਾਹ ਤਾਂ ਉਹਨਾਂ ਨੂੰ ਹੀ ਜਾਊਗੀ। ਹੈਂ
ਚੱਲ ਆਇਆ ਵੀ ਪੈਰਾਂ ਤੇ ਖੜੀ ਹੋ ਜੂਗੀ।
ਨਹੀਂ ਤੂੰ ਤਾਂ ਬਾਹਲੀ ਕਮਲੀ ਐ। ਹੈਂ ਆਖੇ ਪੈਰਾਂ ਤੇ ਖੜੀ ਹੋ ਜੂਗੀ, ਪੈਰਾਂ ਤੇ ਖੜੀ ਹੋ ਜੂਗੀ ਤੇ ਤੁਹਾਡੇ ਪੈਰ ਕਹਾੜਾ ਮਾਰ ਜੂਗੀ। ਹੈਂ ਖਰਚਾ ਤਾਂ ਹੁੰਦਾ ਹੀ ਐ, ਦੇਖ ਲੈ ਦੇਸਾਂ ਦੀ ਪੜ੍ਹਾਈ ਤੇ ਖਰਚਾ ਕਿੰਨਾ ਹੁੰਦਾ ਹੈਗਾ। ਹੈਂ
ਤੂੰ ਆਹ ਗੱਲ ਕਹੀ, ਕਹਿੰਦੀ ਤਨਖਾਹ ਤਾਂ ਉੱਧਰ ਹੀ ਜਾਊਗੀ, ਗੱਲ ਤਾਂ ਤੇਰੀ ਪੱਕੀ ਹੈ ਭੈਣੇ, ਹਨਾ?
ਤੇ ਹੋਰ ਤਨਖਾਹ ਜਾਊਗੀ ਤੇ ਤੁਹਾਡਾ ਤਾਂ ਘਰ ਤਾਂ ਹੁੰਜਾ ਫੇਰ ਜੂਗੀ। ਹੈਂ ਤੁਹਾਨੂੰ ਕੀ ਆਇਆ?
ਦੇਖ ਲਾ, ਪਹਿਲਾਂ ਹੀ ਇੰਨਾ ਕਰਜ਼ਾ ਚੜਿਆ ਪਿਆ ਸਿਰੇ ਦੀ ਪੜ੍ਹਾਈ ਕਰਕੇ, ਇੰਨੇ ਇੰਨੇ ਰੁਪਈਏ ਭਰਦੇ ਆ, ਸਾਲ ਦਾ ਲੱਖ ਤੋਂ ਉੱਤੇ ਹੋ ਜਾਂਦਾ ਖਰਚਾ ਆ।
ਤੇ ਫੇਰ ਤਾਂ
ਹੁਣ ਪਤਾ ਨਹੀਂ ਆ ਵੱਡੀ ਕਲਾਸ 'ਚ ਦਾਖਲਾ ਭਰਨਾ, ਪਤਾ ਨਹੀਂ ਕਿੰਨੇ ਕੁ ਭਰਨੇ ਪੈਣਗੇ।
ਨੀ ਕਮਲੀਏ, ਤਾਂ ਹੀ ਤਾਂ ਤੈਨੂੰ ਕਹਿੰਨੀ ਆ। ਦੇਖ
ਹਜੇ ਵਿਆਹ ਤੇ ਖਰਚਾ ਕਰਨਾ ਉਹ ਵੱਖਰਾ, ਸਾਡੇ ਪੱਲੇ ਕੀ ਰਹਿ ਜੂ? ਅਸੀਂ ਤਾਂ ਜਮੀ ਕਰਜ਼ਾਊ ਹੋ ਜਾਂਗੇ।
ਬਸ ਤੁਹਾਡੇ ਪੱਲੇ ਕੀ ਰਹਿਣਾ, ਆਪਦਾ ਜਿਹੜਾ ਖੋਲਾ ਹੁੰਦਾ ਵੇਚ ਕੇ ਲਾ ਦਿਓ ਕੁੜੀ ਤੇ, ਹੋਰ ਕੀ ਹੈ।
ਲੈ ਦੱਸ, ਉਹ ਥੋੜੀ ਵੇਚਾਂਗੇ ਹੁਣ।
ਨਾ ਬਕਵਾਊਗੇ ਹੀ ਹੋਰ।
ਗੱਲ ਤਾਂ ਭੈਣੇ ਤੇਰੀ ਠੀਕ ਹੈ। ਨਹੀਂ ਸਾਡੇ ਪੱਲੇ ਕੀ ਰਹੂਗਾ? ਸਾਨੂੰ ਕਾਹਦਾ ਭਾਗ ਹੈ ਨਾਲੇ ਇਹਦੀ ਨੌਕਰੀ ਦਾ? ਜੇ ਕੱਲ ਨੂੰ ਮਿਲਦੀ ਹੈ ਨੌਕਰੀ, ਸਾਨੂੰ ਭਾਗ ਕਾਹਦਾ ਹੈਗਾ?
ਭਾ ਕਾਹਦਾ ਹੋਣਾ, ਉਹੀ ਤਾਂ ਕਹੀ ਜਾਂਦੀ ਆ। ਹੁਣ ਜਦੋਂ ਬਗਾਨੇ ਘਰੇ ਵਗ ਗਈ, ਉਹ ਤੁਹਾਨੂੰ ਆ ਕੇ ਫੜਾਉਣ ਤਾਂ ਰਹੀ ਤਨਖਾਹ ਵੀ ਲੈ ਤੁਸੀਂ ਚੱਲ ਤੁਹਾਡਾ ਟਾਈਮ ਪਾਸ ਨਹੀਂ ਹੁੰਦਾ, ਤਨਖਾਹ ਤੁਸੀਂ ਲੈ ਲਓ।
ਗੱਲ ਤਾਂ ਪੱਕੀ ਹੈ, ਬਗਾਨਾ ਭਲਾ ਕਿਉਂ ਪੈਸਾ ਦੇਣ ਦਊਗਾ ਹੈ?
ਹਾਂ ਤੇ ਆ ਤੇਰੀ ਸੱਸ ਨੂੰ ਨਹੀਂ ਆਉਂਦਾ, ਦੇਖ ਲੈ ਆਪਦੇ ਪੁੱਤ ਦਾ ਘਰ ਉਹੀ ਗੱਲ ਖਰਾਬ ਕਰੀ ਜਾਂਦੀ ਹੈ।
ਇਹ ਤਾਂ ਹਟਦੀ ਨਹੀਂ ਹੈਗੀ। ਮੇਰੀ ਗੱਲ ਸੁਣ, ਉਹੀ ਤਾਂ ਗੱਲ ਹੈ ਨਾ, ਉਹਨੇ ਨੌਕਰੀ ਦੇ ਜਦੋਂ ਮਿਲ ਗਈ ਕਿੱਥੇ ਸਿਆਣਨਾ ਇਹਨੇ ਫਿਰ ਹੈਂ?
ਨਾ ਨਾ,
ਅਸੀਂ ਤਾਂ ਇੰਨਾ ਕੁਛ ਕਰੀਏ ਨੇ ਇਹਦੇ ਵਾਸਤੇ, ਆਪ ਕੀ ਪਤਾ ਕਿਹੋ ਜਿਹੀ ਬਣ ਜੇ ਬਾਅਦ ਚ।
ਬਾਅਦ ਚ ਕੀ ਰੰਗ ਹੀ ਬਦਲ ਜਾਣਗੇ, ਹੁਣ ਨਹੀਂ ਰੰਗ ਬਦਲੇ ਦਿੰਦੇ। ਐਡਮਿਸ਼ਨ ਹੀ ਕਰਾਉਣ ਜਾਂਦੀ ਸੀ, ਐਂ ਜਾਂਦੀ ਸੀ ਬਾਹਾਂ ਮਾਰਦੀ।
ਕੰਮ ਧੰਦੇ ਨੂੰ ਵੀ ਨਹੀਂ ਕਹਿੰਦੀ, ਸੱਚ ਪੁੱਛੇ ਨਾ ਸਾਰਾ ਕੰਮ ਮੈਂ ਹੀ ਕਰਦੀ ਆ, ਤੜਕੇ 4 ਵਜੇ ਉੱਠਦੀ ਆ।
ਹਾਏ ਹਾਏ, ਤਾਂ ਹੀ ਤਾਂ ਮੈਂ ਦੇਖੀ ਜਾਂਦੀ ਹਾਂ, ਤੇਰਾ ਤਾਂ ਹਾਲ ਬੁਰਾ ਹੋਇਆ ਪਿਆ। ਸਾਰੀ ਦਿਹਾੜੀ ਤਾਂ ਕੰਮ ਕਰਦੀ ਆ ਤੂੰ, ਇਹ ਤਾਂ ਡੱਕਾ ਨਹੀਂ ਤੋੜਦੀਆਂ ਹੋਣੀਆਂ ਨੂੰ ਮਾਵਾਂ ਧੀਆਂ।
ਬਸ ਪੁੱਛਣਾ ਕਿਹੜਾ ਤੋੜਦੀਆਂ ਗਾ, ਬਸ ਸਾਰਾ ਮੈਨੂੰ ਸੁੱਖ ਕੇ ਦਿੱਤਾ ਹੋਇਆ ਹੈਗਾ।
ਫਿਰ ਕਹੇਂਗੀ
ਮਾੜਾ ਮੋਟਾ ਤਾਂ ਕਹੀ ਉਹਨੂੰ, ਹੁਣ ਪੜ੍ਹਾ ਕੇ ਕਰਾਉਣਾ ਵੀ ਕੀ ਸੀ, ਪਰੇ ਵਿਆਹ ਕੇ ਤੋਰ ਦਿੰਦੇ ਇਹਨੂੰ।
ਉਹੀ ਤਾਂ ਗੱਲ ਹੈ ਵੀ ਹੁਣ ਐ ਮਟਿਆਰ ਹੋਈ ਪਈ ਹੈ, ਨਾਲੇ ਉਹੀ ਗੱਲ ਟਾਈਮ ਅੱਜ ਕੱਲ੍ਹ ਮਾੜਾ ਹੈ। ਜੇ
ਟਾਈਮ ਤੋਂ ਤਾਂ ਲੈ ਜੇ ਮੈਂ ਇਹ ਗੱਲ ਕਹਿ ਮੈਂ ਕਹੀ ਸੀ ਕਿਰਾ ਮੰਮੀ ਕੋਲੇ, ਜੇ ਇਹ ਗੱਲ ਕਹਿ ਉਹ ਤਾਂ ਕਹੂਗੀ ਕਿਉਂ ਤੂੰ ਮੇਰੀ ਧੀ ਬਾਰੇ ਐਂ ਗੱਲਾਂ ਕਰਦੀ ਐ, ਲੈ ਦੇਖ ਲੈ ਵੀ ਮੈਂ ਤਾਂ ਸੋਬਤੀ ਗੱਲ ਕਹੀ ਐ।
ਲੈ ਦੇਖ ਲੈ, ਨਾ ਜਾਣੀਏ ਬਾਹਰ ਕੋਈ ਚੰਦ ਚੜਾਤਾ ਹੈ, ਫਿਰ ਤੁਹਾਡੇ ਸਿਰ 'ਚ ਹੀ ਖੇ ਹੈ।
ਕੋਈ ਪਤਾ ਹੀ ਨਹੀਂ ਹੈਗਾ ਅੱਜ ਕੱਲ੍ਹ ਦੇ ਜਵਾਕਾਂ ਦਾ, ਕੁਛ ਨਹੀਂ ਕਹਿ ਸਕਦੇ ਗੇ।
ਹਾਂ ਨਹੀਂ ਭੈਣੇ, ਉਹ ਤਾਂ ਗੱਲ ਤੇਰੀ ਹੁਣ।
ਹੁਣ ਆ ਹੋਰ ਚੱਕ ਕੇ ਹੋਰ ਪੈਸਾ ਲਾ ਦੇਣਗੇ, ਹੋਰ ਕਰਜ਼ਾਊ ਹੋ ਜਾਂਗੇ।
ਹਾਂ
ਪਹਿਲਾਂ ਵਾਲਾ ਤਾਂ ਉਤਰਿਆ ਨਹੀਂ ਹੈਗਾ ਕਰਜ਼ਾ।
ਆ ਤੇਰੀ ਮਾਂ ਨੂੰ ਸੋਚਣੀ ਚਾਹੀਦੀ ਹੈ।
ਪੜ੍ਹਾਈ ਵੀ ਫਿਰ ਪੂਰੀ ਮਹਿੰਗੀ ਮਹਿੰਗੀ ਪੜ੍ਹਾਉਂਦੇ ਆ। ਹੁਣ ਉੱਥੇ ਪੁੱਛਣ ਗਏ ਨੇ, ਖਬਰ ਕਿੰਨਾ ਭਰਨਾ ਪਊਗਾ ਸਾਲ ਦਾ, 2-2.5 ਲੱਖ ਪਤਾ ਨਹੀਂ ਕਿੰਨਾ, 6 ਮਹੀਨਿਆਂ ਦੀ ਹੈ ਸੱਚ ਇੰਨਾ ਤਾਂ ਹੋਰ ਖਬਰਾਂ ਕਿੰਨਾ ਭਰਨਾ ਪਊਗਾ ਉੱਥੇ।
ਅੱਛਾ ਵੱਡੇ ਆਹ ਕਾਲਜ ਕੂਲਜ 'ਚ। ਅੱਛਾ ਲੈ ਲੈ ਭੈਣੇ, ਬਸ ਫਿਰ ਤੁਹਾਡੀਆਂ ਤਾਂ ਜੁੱਲੀਆਂ ਬਕਵਾਊਗੀ।
ਦੋ ਕਿਸ਼ਤਾਂ ਊਂ ਕਰਦੇ ਨੇ ਉਹ ਕਾਲਜ ਵਾਲੇ, 6-6 ਮਹੀਨਿਆਂ ਦੀਆਂ, ਪਤਾ ਨਹੀਂ ਕਿੱਡੀਆਂ ਕਿੱਡੀਆਂ ਕੁ ਕਿਸ਼ਤਾਂ ਹੋਣਗੀਆਂ।
ਨਾ ਤੇ ਤੇਰੇ ਤੋਂ ਸਰਦਾ ਨਹੀਂ, ਕਲੇਸ਼ ਪਾ ਲਿਆ ਘਰੇ।
ਵੀ ਪੜਾਉਣ ਨੂੰ ਇਹਨੂੰ ਕੀ ਹੋਇਆ ਹੈਗਾ? ਘਰੇ ਕੰਮ ਕਰੇ ਜਿੰਨਾ ਚਿਰ ਹੈਗੀ ਐ, ਉਦੋਂ ਬਾਅਦ।
ਕੋਈ ਨਾ, ਮੈਂ ਕਰਦੀ ਆ। ਕੋਈ ਨਾ, ਆ ਜਾਂਦੇ ਨਾ ਤਾਂ ਇਹਦੇ ਨਾਲ ਗੱਲ ਕਰਦੀ ਨਾ ਮੈਂ ਮੰਮੀ ਨਾਲ ਗੱਲ ਕਰਦੀ ਆ ਵੀ ਭੈਣੇ ਆਪਦੇ ਜਵਾਕ ਬਾਰੇ ਵੀ ਸੋਚਣਾ, ਕੱਲ ਨੂੰ ਜੇ ਨਿੱਕਾ ਨਿਆਣਾ ਮੇਰੇ ਹੋ ਗਿਆ ਮੈਂ ਕੀ ਕਰੂੰਗੀ, ਕੀ ਰਹੂਗਾ ਉਹਦੇ ਪੱਲੇ ਜਵਾਕ ਦੇ? ਸਾਰਾ ਖਰਚਾ ਘਰ ਤਾਂ ਇਹਦੇ ਲਟਾਤਾ ਕਾਨ ਤੇ।
ਤਾਂ ਹੀ ਤਾਂ ਮੈਂ ਤੈਨੂੰ ਕਹਿੰਨੀ ਆ ਵੀ ਪਾ ਲੈ ਝੱਜੂ ਹੈਂ। ਮੈਂ ਆਖਿਆ ਉਹ ਤਾਂ ਵਿਚਾਰੀ ਐ ਨਰਮ ਹੈਗੀ ਐ, ਮੈਂ ਸਮਝਾ ਕੇ ਆਵਾਂ, ਘਰ ਲਟਾ ਹੋਈ ਜਾਂਦੀ ਆ ਆਪਦਾ ਹੀ।
ਸੱਚੀ ਗੱਲ ਹੈ ਭੈਣੇ, ਗੱਲ ਤਾਂ ਕਰਨੀ ਪਊ। ਇੱਕ ਤਾਂ ਇਹ ਮਾਂ ਮਗਰ ਲੱਗਦਾ, ਕੋਈ ਗੱਲ ਹੀ ਨਹੀਂ ਮੇਰੀ ਸੁਣਦਾ। ਜੇ ਕੋਈ ਚੱਜ ਦੀ ਗੱਲ ਕਹਿਣੀ ਹੈਗੀ, ਬਸ ਜਿਵੇਂ ਉਹ ਕਹੀ ਜਾਂਦੀ ਹੈ ਮਾਂ ਉਵੇਂ ਮੰਨੀ ਜਾਂਦਾ।
ਨਹੀਂ ਭੈਣੇ, ਬੰਦੇ ਤਾਂ ਹੁੰਦੇ ਹੀ ਐਵੇਂ ਦੇ ਨੇ। ਆ ਤਾਂ
ਮੈਂ ਕਹੂੰਗੀ ਨਾ ਇਹਨੂੰ, ਜੇ ਕੱਲ ਨੂੰ ਨੌਕਰੀ ਮਿਲਦੀ ਹੈ, ਪੈਸਾ ਤਾਂ ਆਪਾਂ ਲਟਾਈ ਜਾਂਦੇ ਹਾਂ ਸਾਰਾ ਘਰ ਆਪਣਾ, ਕੀ ਆਪਣੇ ਪੱਲੇ ਕੀ ਆਊਗਾ? ਆਪਾਂ ਤਾਂ ਕਰਜ਼ਾਊ ਹੋ ਜਾਂਗੇ, ਅਗਲੀ ਬਗਾਨੇ ਘਰੇ ਵਗ ਜੂਗੀ।
ਉਹੀ ਤਾਂ ਗੱਲ ਹੈ। ਨਹੀਂ ਭੈਣੇ, ਉਹ ਵੀ ਸਾਰੀ ਦਿਹਾੜੀ ਕਮਾਉਂਦਾ ਹੈਗਾ ਹੈਂ, ਤੇ ਕਮਾਉਂਦਾ ਉਹ ਕੁੜੀ ਤੁਹਾਡੀ, ਸਾਰੇ ਉਹਦੇ ਤੇ ਪੈਸੇ ਲੱਗੀ ਜਾਂਦੇ ਆ, ਤੁਹਾਡਾ ਤਾਂ ਕੁਛ ਬਣਦਾ ਨਹੀਂ।
ਬਸ ਆਹੀ ਕੁਛ ਹੈਗਾ। ਕੋਈ ਨਾ, ਆ ਜਾਂਦਾ, ਪਹਿਲਾਂ ਤਾਂ ਮੈਂ ਮੰਮੀ ਨਾਲ ਹੀ ਗੱਲ ਕਰਦੀ ਹਾਂ।
ਹਾਂ
ਤੂੰ ਬਹਿ ਜਾ, ਮੈਂ ਚਾਹ ਬਣਾ ਕੇ ਲੈ ਕੇ ਆਉਣੀ ਹੈ।
ਕੁੜੇ, ਮੈਂ ਚਾਹ ਨਹੀਂ ਬਣਾ ਕੇ ਲਿਆਉਂਦੀ, ਐਵੇਂ ਤੈਨੂੰ ਪਤਾ ਹੀ ਹੈ ਜੇ ਕਿਤੋਂ ਫੇਰ ਮੁੜ ਮੁੜ ਆਈਆਂ।
ਨਹੀਂ, ਹਜੇ ਕਿੱਥੇ ਆਉਣਗੀਆਂ, ਅੱਜ ਤਾਂ ਬਥੇਰਾ ਟਾਈਮ ਲੱਗ ਗਿਆ, ਆਥਣ ਤੋਂ ਪਹਿਲਾਂ ਨਹੀਂ ਵੜਦੀਆਂ।
ਨਹੀਂ ਪਤਾ ਹੀ ਨਹੀਂ।
ਬਹਿ ਜਾ, ਮੈਂ ਲਿਆਉਣੀ ਆ ਚਾਹ ਬਣਾ ਕੇ।
ਨਹੀਂ ਮੈਂ ਤਾਂ ਜਾਣੀ ਆ।
ਨਹੀਂ, ਬਹਿ ਜਾ, ਬਹਿ ਜਾ ਤੂੰ।
ਲੈ ਲੈ, ਫੂਸ ਤਾਂ ਮੈਂ ਪਾਤਾ, ਹੁਣ ਦੇਖੀ ਇਹਨਾਂ ਦੇ ਘਰੇ ਕਿਵੇਂ ਝੱਜੂ ਪੈਂਦਾ। ਅੱਜ ਤਾਂ ਲੈ ਭਾਂਡੇ ਖਿੰਡੇ ਲੈ ਲੈ। ਕੁੜੇ, ਮੈਂ ਤਾਂ ਜਾਣੀ ਆ, ਕਿਤੇ ਊਈਂ ਨਾ ਆ ਜੇ।
ਸਾਰਾ ਦਿਨ ਲੈ
ਹੋਰ ਮਾਂ?
ਬਾਹਰ ਨਾ ਢੇਰ ਲਾਇਆ ਪਿਆ ਭਾਂਡਿਆਂ ਦਾ, ਕੀ ਕਰਦੀ ਆ? ਫੇਰ ਸੌਂਗੀ ਮੈਂ ਲੱਗਦਾ ਛੱਡ ਕੇ ਤਾਂ।
ਮਾਂ, ਇਹ ਤਾਂ ਰੋਟੀ ਵਾਲੇ ਭਾਂਡੇ ਪਏ ਨੇ ਸਵੇਰ ਦੇ, ਇਹਦਾ ਤਾਂ ਜਮਾ ਹੀ ਸਰਿਆ ਪਿਆ ਗਾ ਭਾਬੀ ਦਾ ਤਾਂ।
ਅੱਜ ਤਾਂ ਇਹਨੂੰ ਬੇਲ ਮਿਲ ਗਈ ਵੀ ਮਾਵਾਂ ਧੀਆਂ ਘਰੇ ਹੈ ਨਹੀਂ ਕਹਿਣ ਵਾਲੀਆਂ ਮੈਨੂੰ, ਅੱਜ ਤਾਂ ਰੱਜ ਕੇ ਸੁੱਤੀ ਹੋਊਗੀ।
ਦੇਖੀ ਲੈ, ਕੱਪੜੇ ਆ ਉਹ ਉਵੇਂ ਪਏ ਨੇ ਜਿਹੜੇ ਮੈਂ ਧੋ ਗਈ ਧੋ ਗਈ ਜਾਂਦੀ ਹੋਈ। ਭਾਬੀ ਦਾ ਤਾਂ ਜਮਾ ਹੀ ਸਰਿਆ ਕੰਮ ਪਿਆ, ਇਹਨੇ ਤਾਂ ਜਮਾ ਹੀ ਸ਼ਰਮ ਲਾਤੀ। ਇਹਨੂੰ ਕੀ ਹੋ ਰਿਹਾ? ਮੈਂ ਕਰਦੀ ਆਂ ਅੱਜ ਇਹਦੇ ਨਾਲ ਗੱਲ।
ਆਪਾਂ ਤੋਂ ਤਾਂ ਭਾਈ ਹੁੰਦਾ ਨਹੀਂ, ਭਲਾ ਵੀ ਹੀ ਚੱਕਰ ਖਿੰਡ ਜਾਣ। ਸਾਰਾ ਦਿਨ ਪਕਾਈ ਕਰਕੇ ਨਾ ਮੈਂ ਤਾਂ ਥੱਕ ਗਈ। ਨਹੀਂ ਆਵਣਾ ਆਵਣੇ,
ਲੈ ਆ ਵੀ ਕੱਪੜੇ ਉੱਥੇ ਦੀ ਉੱਥੇ ਹੀ ਪਏ ਨੇ।
ਹਾਂ ਮਾਂ।
ਕੀ ਕਰਦੀ ਆ?
ਮੈਂ ਕੀ ਕਰਨਾ ਸੀ, ਕੰਮ ਕਰੀ ਜਾਂਦੀ ਆ ਮੈਂ।
ਭਾਂਡੇ ਕੁੜੇ ਬਾਹਰ ਤੇ ਢੇਰ ਲਾ ਛੱਡਿਆ, ਮਾਂਜੇ ਨੀ ਤੜਕੇ ਦੇ?
ਕੋਈ ਨਾ, ਮਾਂਜ ਦੂੰਗੀ, ਹੋਰ ਕੰਮ ਬਥੇਰੇ ਨੇ।
ਲੈ ਦੱਸ ਕੁੜੇ, ਆਏ ਗਏ ਦਾ ਘਰ ਆ, ਵੇਖ ਲੈ।
ਲੈ ਭਾਬੀ, ਦਾਲ ਤਾਂ ਦੇਖ ਲੈ ਵਿੱਚ ਭਾਂਡਿਆਂ ਦੇ ਸੁੱਕੀ ਪਈ ਆ। ਏਦੂ ਉੱਤੇ ਜਮੇ ਤੂੰ ਬੀਹੀ ਤੇ ਧਰ ਰੱਖੇ ਨੇ। ਜੇ ਨਹੀਂ ਮਾਂਜਣੇ ਸੀ, ਤੇਰਾ ਮਨ ਨਹੀਂ ਠੀਕ ਸੀ, ਤਾਂ ਤੂੰ ਬੱਠਲ ਤੇ ਪਾ ਕੇ ਸਾਈਡ ਤੇ ਲਾ ਦਿੰਦੀ, ਅਸੀਂ ਆ ਕੇ ਕਰ ਲੈਂਦੀਆਂ।
ਗਗਨ, 2 ਮਿੰਟ ਅਗਲੇ ਨੇ ਵੀ ਆਰਾਮ ਕਰਨਾ ਹੁੰਦਾ। ਮੈਂ ਤਾਂ ਤੜਕੇ ਉੱਠਦੀ ਆ, ਜਿਉਂ ਲੱਗਦੀ ਹੱਥਾਂ ਤੱਕ ਕੰਮਾਂ 'ਚ ਖਪਦੀ ਰਹਿੰਦੀ ਆ।
ਲੈ
ਭਾਬੀ, ਮੈਨੂੰ ਤਾਂ ਦੀਂਦਾ ਨਹੀਂ ਤੂੰ ਕਿਹੜੇ ਕੰਮ ਕਰਦੀ ਆ।
ਲੈ ਦੱਸ ਮਾਂ, ਮੈਂ ਹਜੇ ਕੰਮ ਹੀ ਨਹੀਂ ਕਰਦੀ।
ਕੁੜੇ, ਤੇਰੇ ਨਾਲ ਤੜਕੇ ਜਾਂਦੀਆਂ ਸੀ, ਸਾਰਾ ਕਰਾ ਕੇ ਗਈਆਂ, ਆ ਚਾਰ ਭਾਂਡੇ ਰਹਿ ਗਏ ਸੀ, ਉਹ ਵੀ ਉੱਥੇ ਪਏ ਆ।
ਨਾ ਮੈਨੂੰ ਇੱਕ ਗੱਲ ਦਾ ਜਵਾਬ ਦੇ ਭਾਬੀ, ਸਵੇਰੇ ਤੂੰ ਉੱਠਦੀ ਆ, ਉੱਠਣ ਸਾਰ ਤੂੰ ਮੂੰਹ ਹੱਥ ਧੋ ਕੇ ਪਹਿਲਾਂ ਸੁਰਖੀ ਬਿੰਦੀ ਲਾਉਣੀ ਆ, ਫਿਰ ਤੂੰ ਉੱਠ ਕੇ ਚਾਹ ਘੰਟਾ ਲੈ ਕੇ ਬੈਠੀ ਰਹਿਨੀ ਆ।
ਦੇਖ ਲੈ ਕੁੜੇ, ਸੁੱਖੀ ਸਾਂਦੀ ਸੁਹਾਗਣ ਭਾਗਣ, ਮੈਂ ਸੁਰਖੀ ਬਿੰਦੀ ਵੀ ਨਾ ਲਾਵਾਂ?
ਲੈ, ਮੈਂ ਕਿਹੜਾ ਤੈਨੂੰ ਐਂ ਕਹਿੰਨੀ ਆ ਭਾਬੀ ਬਈ ਤੂੰ ਸੁਹਾਗਣ ਭਾਗਣ ਨਹੀਂ, ਬਈ ਤੂੰ ਸੁਰਖੀ ਬਿੰਦੀ ਨਾਲ ਲਾ, ਚੱਲ ਸੋਹਣਾ ਲੱਗਦਾ ਬੰਦਾ, ਅਸੀਂ ਤੈਨੂੰ ਐਂ ਨਹੀਂ ਕਹਿੰਦੀਆਂ ਹੈਗੀਆਂ।
ਦੇਖ ਲਾ ਮਾਂ।
ਕੰਮ ਤਾਂ ਸਾਰਾ ਅਸੀਂ ਕਰਦੀਆਂ, ਕੱਪੜੇ ਮਸ਼ੀਨ 'ਚ ਮੈਂ ਪਾ ਦਿੰਨੀ ਆ, ਝਾੜੂ ਪੋਚਾ ਮੈਂ ਕਰਦੀ ਆ, ਰੋਟੀ ਟੁੱਕ ਤਾਂ ਮੰਮੀ ਕਰਦੀ ਆ।
ਬਸ ਰਹਿਣ ਦੇ ਗਗਨ, ਇੱਕ ਦੋ ਦਿਨ ਕੱਪੜੇ ਕੀ ਧੋਤੇ, ਤੂੰ ਤਾਂ ਹੀ ਸੁਣਾ ਤਾ, ਉਹ ਵੀ ਮੇਰੀ ਢੂਹੀ ਦੁਖਦੀ ਸੀਗੀ ਤਾਂ ਕਰਕੇ ਕਰਵਾ ਲਿਆ ਮੈਂ।
ਇਹ ਕੰਮ ਨਾ ਤੇਰਾ ਗਾ, ਸਾਡਾ ਨਹੀਂ ਹੈਗਾ। ਇਸ ਤਾਂ ਜੇ ਚਿੱਤ ਮੰਨਾਂਗੇ ਤਾਂ ਕਰਾਂਗੇ, ਤੇਰਾ ਘਰ ਹੈ ਇਹ।
ਲੈ ਦੱਸ।
ਸਾਡੇ ਵੱਲੋਂ ਤਾਂ ਵੀਹੀ ਚ ਸਿੱਟਿਆ ਇਕੱਠੇ ਕਰਕੇ।
ਨਾਲੇ ਭਾਬੀ, ਆਉਣ ਜਾਣ ਵਾਲੇ ਸੂਟ ਤੂੰ ਘਰੇ ਪਾਈ ਫਿਰਦੀ ਆਂਗੀ, ਬਾਅਦ ਚੋਂ ਤੂੰ ਜੇ ਕਿਤੇ ਜਾਣਾ ਹੁੰਦਾ ਫਿਰ ਤੂੰ ਕਹਿੰਦੀ ਆ ਮੇਰੇ ਕੋਲ ਆਉਣ ਜਾਣ ਨੂੰ ਕੱਪੜੇ
ਮੰਮੀ ਤੁਸੀਂ ਭੈਣੇ,
ਬਹਿ ਜਾ ਪੁੱਤ,
ਨਹੀਂ।
ਤੁਸੀਂ ਨਾ ਕਿਸੇ ਪਾਸੇ ਮਾਨ ਨਹੀਂ ਹੈਗੇ।
ਬਹਿ ਜਾ।
ਆ ਮਾਂ ਤੇ ਉਹ ਤੇਰਾ ਬਾਈ ਕਹਿ ਦਿੰਦਾ ਕਿ ਇਹਨਾਂ ਨੂੰ ਕਿ ਤੂੰ ਚਾਰ ਪਾਉਣ, ਇਹਨਾਂ ਦਾ ਅਲਮਾਰੀ ਭਰੀ ਬੈਠੀ ਆ, ਹੁਣ ਇਹ ਕਿੱਥੇ ਕਦੋਂ ਪਾਵਾਂ, ਗਰਮੀ 'ਚ ਇਹ ਨਹੀਂ ਪੈਂਦੇ।
ਚੱਲ ਇਹ ਤਾਂ ਗੱਲ ਮੰਨੀ, ਠੀਕ ਹੈ, ਤੇ ਘਰੇ ਜੁੱਤੀ, ਘਰੇ ਤਾਂ ਚੱਪਲਾਂ ਪਾ ਲਿਆ ਕਰ।
ਕਦੇ ਤਾਂ ਕਹਿਣ ਲੱਗੀਆਂ ਭਾਬੀ ਤੂੰ ਸੋਹਣੀ ਬਣ ਕੇ ਰਿਹਾ ਕਰ, ਗਵਾਂਢ 'ਚ ਬਹੂਆਂ ਬਹੂਆਂ ਐ ਬਣ ਕੇ ਰਹਿੰਦੀਆਂ। ਕਦੇ ਤੁਸੀਂ ਮੈਨੂੰ, ਤੁਸੀਂ ਤਾਂ ਕਿਸੇ ਪਾਸੇ ਵੀ ਨਹੀਂ ਮਾਣ ਹੈਗੀਆਂ।
ਭਾਬੀ,
ਰਾਹ ਰਾਹ ਕਰਦਾ ਹੁੰਦਾ ਹੈ, ਆਏ ਨਹੀਂ ਹੁੰਦਾ।
ਕੱਲ ਨੂੰ ਤੈਨੂੰ ਲੋਕ ਕਹਿਣਗੇ, ਫਿਰ ਚੰਗੀ ਰਹੇਗੀ? ਅਸੀਂ ਤਾਂ ਅੱਜ ਤੇਰੇ ਘਰ ਦੇ ਆਂਗੇ ਤਾਂ ਕਹਿੰਦੇ ਆ।
ਲੈ ਕਿ ਲੋਕ ਮੈਨੂੰ ਕੀ ਕਹਿਣਗੇ, ਮੈਂ ਇਹੋ ਜਿਹਾ ਕੀ ਮਾੜਾ ਕਰਤਾ ਕਿੱਥੇ ਤੁਹਾਨੂੰ?
ਭਾਬੀ, ਗੱਲ ਮਾੜੇ ਦੀ ਨਹੀਂ ਹੁੰਦੀਗੀ, ਗੱਲ ਤਾਂ ਇਹ ਆ ਕੰਮ ਤਾਂ ਦੇਖ ਲੈ ਕਿਵੇਂ ਘਰੇ ਖਲਾਰਾ ਪਿਆ ਪਿਆ। ਜੇ ਕੋਈ ਭੈਣ ਭਾਈ ਆ ਜੇ ਫੇਰ ਅਗਲਾ ਕਹੂ ਇਹਨਾਂ ਦੀ ਬਹੂ ਜਮਾ ਹੀ ਨਹੀਂ ਕੰਮ ਕਰਦੀ ਹੈਗੀ।
ਭਾਈ ਸਾਡੇ ਪੱਲੇ ਕੀ ਪੈਂਦਾ ਫਿਰ ਕੰਮ ਕਾਰ ਕਰਿਆਂ ਦਾ? ਕੁਛ ਨਹੀਂ ਪੱਲੇ ਪੈਂਦਾ, ਅਸੀਂ ਤਾਂ ਕਰਜ਼ਾਊ ਹੋਈ ਜਾਂਦੇ ਆਂਗੇ।
ਕੀ ਕਰਜਾਊ ਹੋ, ਇਹਦਾ ਕੀ ਮਤਲਬ ਹੈ ਭਾਬੀ?
ਲੈ ਦੱਸ
ਲੈ ਘਰੇ ਬੰਦਾ ਆਪਦੇ ਕੰਮ ਕਰਦਾ ਹੀ ਹੁੰਦਾ ਹੈ।
ਨਾ, ਮੇਰੀ ਗੱਲ ਸੁਣਨੀ, ਕਮਾਈ ਮੇਰਾ ਪੁੱਤ ਕਰਦਾ, ਲਿਆਉਂਦਾ ਉਹ ਆ ਬਾਹਰੋਂ, ਖਵਾਉਂਦਾ ਸੋਨੂੰ ਆ, ਤੈਨੂੰ ਕੀ ਇਹਦੇ ਗੱਲਾਂ ਦਾ ਸੰਸਾ ਫਿਕਰ?
ਖਵਾਉਂਦਾ ਵੀ ਹੈ, ਠੀਕ ਹੈ, ਵਿਆਹ ਕੇ ਲਿਆਇਆ ਮੈਨੂੰ, ਮਾੜਾ ਮੋਟਾ ਆਪਦੇ ਭਵਿੱਖ ਬਾਰੇ ਵੀ ਸੋਚ ਲੈ।
ਹਾਂ
ਮੂਹਰੇ ਮੇਰੇ ਵੀ ਨਿੱਕਾ ਨਿਆਣਾ ਹੋਊਗਾ, ਜਵਾਕ ਹੋਊ, ਉਹਦੀ ਵੀ ਜ਼ਿੰਦਗੀ ਬਣਾਉਣੀ ਹੈ ਕਿ ਸਾਰਾ ਘਰ ਐਸੇ ਤੇ ਲਟਾਈ ਜਾਂਦਾ। ਇਹਨੂੰ ਪੜਾਉਣ ਨੂੰ ਕੀ ਹੋਇਆਗਾ?
ਲੈ ਭਾਬੀ, ਆਹ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਗਈ ਤੂੰ? ਮੇਰੇ ਤਾਂ ਕੋਈ ਇਹੋ ਜਿਹੀ ਗੱਲ ਦਿਮਾਗ 'ਚ ਵੀ ਨਹੀਂ, ਤੇ ਨਾਲੇ ਮੈਂ ਆਪਦੀ ਪੜ੍ਹਾਈ ਕਰੂੰਗੀ, ਚਾਰ ਪੈਸੇ ਘਰੇ ਹੀ ਆਉਣਗੇ।
ਤੇਰੇ ਦਿਮਾਗ 'ਚ ਭੈਣੇ ਗੱਲ ਇਹ ਕਿੱਥੋਂ ਆ ਜੇ? ਕਰਜ਼ਾ ਤਾਂ ਸਾਡੇ ਸਿਰ ਚੜੀ ਜਾਂਦਾ, ਤੇਰੇ ਦਿਮਾਗ 'ਚ ਤਾਂ ਤਾਂ ਆਊਗੀ ਜੇ ਤੇਰੇ ਸਿਰ ਕਰਜ਼ਾ ਚੜਦਾ ਹੋਊਗਾ।
ਨਾ ਤੇਰੇ ਦਿਮਾਗ 'ਚ ਆ ਗੱਲਾਂ ਫਿਰ ਕਿੱਥੋਂ ਆ ਗਈਆਂ, ਮੈਨੂੰ ਐਂ ਦੱਸ।
ਮੈਂ ਤਾਂ ਸੋਚੀਆਂ ਹੁਣ ਵਿਹਲੇ ਬੈਠ ਕੇ ਬਸ, ਮੈਂ ਕਿਹਾ ਲੈ ਦੇਖ ਲਾ।
ਅੱਛਾ, ਕੰਮ ਨਹੀਂ ਕੀਤਾ, ਪੁੱਠੀਆਂ ਗੱਲਾਂ ਸੋਚੀਆਂ ਨੇ ਅੱਜ ਨੇ।
ਨਾਲੇ ਭਾਬੀ, ਇਹ ਗੱਲ ਕਹਿਣ ਤੋਂ ਪਹਿਲਾਂ ਸੋਚਦੀ ਕੀ ਗੱਲ, ਮੇਰਾ ਕਿਹੜਾ ਇਸ ਘਰ ਦੇ ਵਿੱਚ ਹੱਕ ਨਹੀਂ ਹੈਗਾ? ਬਰਾਬਰ ਦੀ ਹੱਕਦਾਰ ਆ ਮੈਂ।
ਚੱਲ ਬਰਾਬਰ ਦੀ ਹੱਕਦਾਰ ਆ, ਤੇਰੇ ਤੇ ਅਸੀਂ ਪੈਸਾ ਲਟਾਈ ਜਾਂਦੇ ਆ। ਕੱਲ ਨੂੰ ਤੈਨੂੰ ਨੌਕਰੀ ਮਿਲ ਗਈ, ਤੈਨੂੰ ਤਾਂ ਬਗਾਨੇ ਘਰੇ ਤੋਰ ਦਾਂਗੇ, ਵਿਆਹੀ ਜਾਏਂਗੀ ਤੂੰ, ਫਿਰ ਸਾਡੇ ਪੱਲੇ ਕੀ ਕੱਖ, ਅਸੀਂ ਉਹੀ ਕਰਜ਼ਾਊ ਦੇ ਕਰਜ਼ਾਊ।
ਉਹ ਮੇਰਾ ਕਿਹੜਾ ਅੱਜ ਹੀ ਵਿਆਹ ਹੋਣ ਲੱਗਿਆ ਵੀ ਮੈਂ ਬਗਾਨੇ ਘਰੇ ਜਾ ਕੇ ਅੱਜ ਹੀ ਉਹਨਾਂ ਨੂੰ ਨੋਟ ਗਣਾ ਦੂੰਗੀ?
ਭੈਣੇ ਮੇਰੀ ਗੱਲ ਸੁਣ ਲੈ, ਇੱਕ ਤਾਂ ਮਾਂ ਆਪੇ ਤੇ ਖਰਚਾ ਕਰੀ ਜਾਂਦੇ ਆ, ਕਿੰਨੀ ਮਹਿੰਗੀ ਪੜ੍ਹਾਈ ਪੜ੍ਹਾਈ ਆ, ਉੱਤੋਂ ਇਹਦਾ ਵਿਆਹ ਦਾ ਹੋ ਜੂ, ਵਿਆਹ ਤੇ ਪਤਾ ਨਹੀਂ ਕੈ ਲੱਖ ਲਾਉਣਾ ਪਊਗਾ, ਅੱਗੋਂ ਮੰਗ ਪਤਾ ਨਹੀਂ ਕਿੰਨੀ ਕੁ ਧਰਨਗੇ ਉਹ।
ਨਾ
ਆ ਤੇਰੇ ਦਿਮਾਗ ਦੀ ਚਿੱਪ ਬਦਲ ਕੌਣ ਗਿਆ? ਅਸੀਂ ਤਾਂ ਹੈਰਾਨ ਐ, ਇਹਨੂੰ ਕੀ ਹੋ ਗਿਆ? ਸਾਡੇ ਗਿਆ ਗਿਆ ਹੀ ਤੂੰ ਤਾਂ ਬਦਲ ਗਈ।
ਦੇਖ ਲੈ,
ਚੰਗੀ ਭਲੀ ਸੀ ਤੂੰ ਤਾਂ, ਕਦੇ ਇਹੋ ਜਿਹੀ ਗੱਲ ਹੀ ਨਹੀਂ ਕੀਤੀ।
ਮੈਂ ਤਾਂ ਕਦੇ ਸੋਚੀ ਨਹੀਂ ਗੱਲ ਇਹ ਜੀ ਕੀਤੀ ਤਾਂ ਤਾਂ ਹੋਊਗੀ।
ਇਹਦੀ ਮਾਂ ਨੇ ਨਾ ਫੋਨ ਫਾਨ ਕਰਤਾ ਹੋਵੇ।
ਮੇਰੀ ਮਾਂ ਨਹੀਂ ਇਹੋ ਜੀ ਹੈਗੀ ਵੀ ਮੇਰੇ ਕੰਨ ਭਰ ਦੂ ਜਾਂ ਮੈਂ ਆਪਦੀ ਮਾਂ ਦੇ ਮਗਰ ਲੱਗ ਜੂ,
ਹਾਂ
ਫਿਰ ਹੋਰ ਤੇਰੇ ਕੰਨ ਕਿਹਨੇ ਭਰਤੇ ਭੈਣੇ?
ਹੋਰ ਹੀ ਹੋਣਗੀਆਂ।
ਤੈਨੂੰ ਕਿਹਨੇ ਕੀ ਕਹਿਤਾ? ਨਾਲੇ ਮੇਰੀ ਗੱਲ ਸੁਣ।
ਸਾਰਿਆਂ ਨੂੰ ਪਤਾ ਆਂਢ ਗੁਆਂਢ ਚ ਹੁਣ ਸਾਰੇ ਹੀ ਕਹਿੰਦੇ ਨੇ ਵੀ ਉਹੀ ਕੁੜੀ ਨੂੰ ਪੜ੍ਹਾਈ ਲਿਖਾਈ ਹੁਣ ਵਿਆਹ ਕੇ ਤੋਰ ਦੇਣ ਪਰੇ।
ਕੁੜੇ ਲੈ, ਸਭ ਦੇ ਜਵਾਕ ਪੜਦੇ ਆ,
ਕਿਉਂ, ਕੀ ਗੱਲ? ਸਾਰਿਆਂ ਦੀਆਂ ਕੁੜੀਆਂ ਪੜ੍ਹਦੀਆਂ ਨੇ, ਕਿਹੜਾ ਕਹਿੰਦਾ ਕਿ ਮੇਰੇ ਮੂੰਹ ਤੇ ਕਹੇ? ਮੈਂ ਤਾਂ ਪੜੂੰਗੀ।
ਅੱਜ ਕੱਲ ਨਾ, ਅੱਜ ਕੱਲ ਟਾਈਮ ਮਾੜਾ, ਮੈਂ ਚੰਗੀ ਗੱਲ ਕਹਿਣੀ ਆ, ਵਿਆਹ ਕੇ ਤੋਰ ਦਿੰਦੇ ਆ ਕੁੜੀਆਂ ਨੂੰ, ਤੈਨੂੰ ਪਤਾ ਹੀ ਹੈ ਕੀ ਕੁਛ ਹੋਈ ਜਾਂਦਾ ਦੁਨੀਆ ਤੇ।
ਅੱਛਾ, ਜੇ ਟਾਈਮ ਮਾੜਾ, ਮੈਂ ਲੋਕਾਂ ਵਰਗੀ ਨਹੀਂ ਹੈਗੀ ਭਾਬੀ, ਅੱਜ ਤੱਕ ਮੇਰਾ ਕੋਈ ਲਾਂਭਾ ਨਹੀਂ ਆਇਆ, ਮੇਰੀ ਮਾਂ ਨੂੰ ਚੰਗੀ ਤਰ੍ਹਾਂ ਪਤਾ।
ਟਾਈਮ ਦਾ ਨਾ ਗਗਨ ਕੋਈ ਪਤਾ ਨਹੀਂ ਹੁੰਦਾ, ਟਾਈਮ ਦਾ ਕੁਛ ਨਹੀਂ ਪਤਾ ਹੁੰਦਾ।
ਇਹਦਾ ਫਿਕਰ ਨਾ ਤੂੰ ਨਾ ਕਰ, ਅਸੀਂ ਬੈਠੇ ਆ।
ਨਾਲੇ ਭਾਬੀ, ਜਿਹੜੇ ਤੇਰੇ ਕੰਮ ਕਰਨ ਵਾਲੇ ਆ ਤੂੰ ਉਹੀ ਕਰ ਲਿਆ ਕਰ, ਭਾਂਡੇ ਤਾਂ ਤੇਰੇ ਤੋਂ ਮਾਂਜੇ ਨਹੀਂ ਜਾਂਦੇ ਹੈਗੇਗੇ।
ਹਾਂ ਦੇਖ ਲੈ, ਟੱਬਰ ਦਾ ਸੰਸਾ ਲੈ ਕੇ ਬਹਿ ਗਈ।
ਮੈਂ ਤਾਂ ਮਾਂਜਦੀ ਨਹੀਂ ਫਿਰ, ਜੇ ਤੁਸੀਂ ਐਂ ਕਹਿੰਦੇ ਮੈਂ ਤਾਂ ਮਾਂਜਦੀ ਨਹੀਂ, ਮੈਂ ਤਾਂ ਆਪਦੀ ਮਰਜ਼ੀ ਨਾਲ ਉੱਠਿਆ ਕਰੋ ਸਵੇਰੇ, ਤੁਸੀਂ ਕਰ ਲਿਆ ਕਰੋ ਡੰਗਰਾਂ ਵਾਲਾ, ਤੁਸੀਂ ਕਰ ਲਿਆ ਕਰੋ ਕੰਮ ਪਸ਼ੂਆਂ ਵਾਲਾ।
ਲੈ ਵੇਖ ਲੈ,
ਅੱਗੇ ਕਿਹੜਾ ਭਾਬੀ ਤੂੰ ਆਹੂ ਲਾਉਣੀ ਹੈਗੀ?
ਕੰਮ ਤਾਂ ਅੱਗੇ ਵੀ ਨੀ ਤੂੰ ਡੱਕਾ ਤੋੜਦੀ ਹੈਗੀ। ਇਹ ਮੰਮੀ ਤੂੰ ਹੀ ਸਿਰ ਚੜਾਈ ਹੋਈ ਆ, ਇਹ ਸਾਰੇ ਨਤੀਜੇ ਹੁਣ ਤੂੰ ਹੀ
ਮੈਂ
ਦੇਖ ਦੇਖ, ਐ ਤਾਂ ਕੀ ਕਹਿਣਾ ਸੀ ਮੇਰੀ ਭਾਬੀ ਦੇ ਲੈ ਸਾਰਾ ਕੰਮ ਕਰਦੀ ਬਾਈ ਮੇਰਾ।
ਭੁਗਤੇਂਗੀ। ਹਾਂ, ਆਹ ਦੇਖ ਲਾ, ਆਹ ਦੇਖ ਲਾ ਹਾਲ ਕੀ ਹੋਇਆ ਪਿਆ ਭਾਂਡਿਆਂ ਦਾ। ਉਵੇਂ ਧੋ ਕੇ ਜਿਹੜੇ ਮੈਂ ਉੱਥੇ ਸੁੱਟ ਗਈ ਸੁੱਟ ਗਈ, ਮੁੜ ਕੇ ਆਏ ਨਹੀਂ ਹੈਗਾ।
ਉਹੀ ਗੱਲਾਂ ਸਾਹਮਣੇ ਆ ਗਈਆਂ, ਲੋਕ ਸਹੀ ਕਹਿੰਦੇ ਨੇ, ਉਹੀ ਗੱਲਾਂ ਸਾਹਮਣੇ ਆਈ ਜਾਂਦੀਆਂ।
ਕੀ ਕਹਿੰਦੇ ਨੇ ਲੋਕ? ਕੀ ਕਹਿੰਦੇ ਨੇ ਲੋਕਾਂ ਨੂੰ ਮੇਰੇ ਮੂੰਹ ਤੇ ਤਾਂ ਲੈ ਕੇ ਆ, ਮੈਂ ਕਰਾਂ ਗੱਲ। ਆਪਦੀਆਂ ਨੂੰਹਾਂ ਨਾਲ ਉਹਨਾਂ ਦੇ ਘਰੇ ਬੰਨ੍ਹਦੀ ਆ, ਮੇਰੀ ਮਾਂ ਤਾਂ ਤੇਰੇ ਨਾਲ ਕੁਛ ਕਰਦੀ ਵੀ ਨਹੀਂ।
ਨੀ ਭੈਣੇ, ਨਾ ਇਹ ਤਾਂ ਤੇਰੇ ਤੇ ਖਰਚ ਕਰੀਏ ਨੇ, ਤੂੰ ਉੱਤੇ ਚੜ ਕੇ ਬੋਲਦੀ ਐ, ਲੈ ਦੱਸ।
ਮੇਰੀ ਮਾਂ ਲਾਉਂਦੀ ਆ ਪੈਸੇ, ਤੂੰ ਉਹਦੇ ਪੇਕਿਆਂ ਤੋਂ ਲਿਆ ਕੇ ਨੀ ਲਾਉਂਦੀ ਹੈਗੀ।
ਚੁੱਪ ਕਰ, ਤੇਰਾ ਹੱਕ ਨਹੀਂ ਬਣਦਾ ਇੰਨਾ ਬੋਲਣ ਦਾ।
ਅੱਛਾ, ਫਿਰ ਮੇਰਾ ਕੋਈ ਹੱਕ ਨਹੀਂ?
ਜਦੋਂ ਅਸੀਂ ਬੈਠੇ ਹਾਂ, ਅਸੀਂ ਆਪਦੀ ਨੂੰ ਪੜ੍ਹਾਈਏ, ਕੁਛ ਕਰੀਏ।
ਮਾਂ, ਮੈਨੂੰ ਤਾਂ ਤੂੰ ਸਮਝਾਤਾ, ਤੇ ਜਿਹੜੀ ਆ ਤੇਰੀ ਧੀ ਬੋਲੀ ਜਾਂਦੀ ਨੇ ਬਗਾਨੇ ਘਰੇ ਜਾਣਾ, ਉੱਥੇ ਵੀ ਐ ਬੋਲੂਗੀ।
ਨਹੀਂ, ਇੱਕੋ ਜਿਹੇ ਹੋ ਤੁਸੀਂ ਦੋਨੇ। ਹਾਂ, ਤੂੰ ਵੀ ਨੀ ਘੱਟ, ਤੂੰ ਕਿਉਂ ਛੇੜੇ ਛੇੜਦੀ ਆਂ?
ਆਹੋ,
ਤੂੰ ਸਿੱਧੀ ਹੋ ਕੇ ਆਪਦਾ ਕੰਮ ਕਰ।
ਕਿਵੇਂ ਮੇਰੇ ਇਹਨੂੰ ਪੈਸਾ ਚੁੱਭਦਾਗਾ।
ਬਸ ਇਹਨੂੰ ਆ ਜਾਂਦੇ, ਮੈਂ ਕਰਦੀ ਇਹਦੇ ਨਾਲ ਗੱਲ।
ਹਾਂ, ਕੋਈ ਨਾ, ਮੈਂ ਵੀ ਕਰਦੀ ਆ ਗੱਲ ਵੀ ਭਾਈ ਕੀ ਗੱਲ।
ਨਾਲੇ ਨਾ ਜੇ ਵੀਰੇ ਨੂੰ ਦੱਸਤਾ, ਉਹਦੇ ਮੂਹਰੇ ਤੇਰੀ ਜ਼ੁਬਾਨ ਚੱਲਣੀ ਨਹੀਂ ਹੈਗੀ।
ਹਾਂ
ਕੋਈ ਨਾ ਕੋਈ ਨਾ, ਮੈਂ ਦੇਖ ਲੂੰਗੀ, ਕਰ ਲੂੰਗੀ।
ਹਾਂ, ਹੁਣ ਉਹਨੂੰ ਮੁੱਠਾ ਲਾ ਦੇ ਵਾਸਤੇ ਜਿਹੜੀ
ਫਿਰ ਮੈਨੂੰ ਵੀ ਨੀ ਕੰਮ ਚਾਹੀਦਾ, ਆਪਦੇ ਕੰਮ ਵੰਡ ਕੇ ਕਰ ਲਿਆ ਕਰੋ, ਕੋਈ ਲੋੜ ਨਹੀਂ ਹੈਗੀ।
ਹਾਂ, ਜਿਹੜੀ ਕਸਰ ਰਹਿ ਗਈ ਉਹ ਕਰ ਦੇ ਉਹਦੇ ਆਏ ਤੋਂ।
ਆਹੋ,
ਵੇਖ ਲੈ ਨੀ, ਤਲਪੱਤ ਲਿਆਤੀ ਤਾਂ 2 ਘੰਟੇ ਘਰੋਂ ਗਏ ਆ। ਆ ਜਵਾਕੜੀ ਦਾ ਹੀ ਸਰੀਕਾ ਹੋ ਗਿਆ ਇਹਨੂੰ। ਇਹਨੂੰ ਕੀ ਮੈਂ ਹੁਣ ਤੂੰ ਕਾਹਤੇ ਧੱਕਾ ਦੇ ਦੇ, ਪੜਾਉਣੀ ਤਾਂ ਹੈਗੀ ਐ। ਵੀ ਉਧਰੋਂ ਉਠਾਇਆਗਾ। ਦੇਖ ਲੈ, ਲੋਕ ਕੀ ਕਹਿਣਗੇ ਵੀ ਕੱਲ ਵਿਆਹੀ ਆ, ਹਜੇ ਆਹ ਲੱਛਣ ਕਰਨ ਲੱਗ।
ਦੇਖ ਲੈ, ਦੋਹੇ ਮੈਨੂੰ ਢਾਉਣ ਨੂੰ ਆਉਂਦਾ। ਕੁੜੀ ਤਾਂ ਦੇਖ ਲੈ, ਮੇਰਾ ਪਾਇਆ ਤੇ ਵੀ ਮੱਚਦੀ ਏ ਵੀ ਤੂੰ ਆਹ ਕਿਉਂ ਪਾਇਆ, ਆਹ ਕਿਉਂ ਪਾਇਆ। ਦੱਸ ਵੀ ਮੇਰਾ ਬੰਦਾ ਲਿਆ ਕੇ ਦਿੰਦਾ, ਤੂੰ ਆਪ ਦੇਖ ਲੈ, ਬਥੇਰਾ ਖਰਚਾ ਕਰਵਾਈ ਜਾਂਦੀ ਐ। ਮੈਂ ਕਰਦੀ ਇਹਦੇ ਨਾਲ ਗੱਲ, ਐ ਨਹੀਂ ਲੋਟ ਆਉਂਦਾ, ਇਹ ਵੀ ਮਾਂ ਮਗਰ ਲੱਗਦਾ ਹੈਗਾ। ਨਹੀਂ ਮੈਂ ਹੀ ਘਰ ਛੱਡ ਕੇ ਵਗ ਜੂ। ਫੋਨ ਕਿਹੜਾ ਪਹਿਲੀ ਰਿੰਗ ਤੇ ਚੱਕ ਲੈਂਦਾ ਇਹ। ਹੈਲੋ, ਫੋਨ ਤਾਂ ਚੱਕ ਲਿਆ ਕਰੋ, ਪਹਿਲਾਂ ਕਿਹੜਾ ਫਿਰ ਉਹੀ ਚੱਕ ਲੈਣੇ ਹੁੰਨੇ ਹੋ। ਮੇਰੀ ਗੱਲ ਸੁਣ ਲੈ, ਆ ਦੋਹੇ ਮਾਵਾਂ ਧੀਆਂ ਨੇ ਮੇਰਾ ਦਿਮਾਗ ਖਰਾਬ ਕਰ ਰੱਖਿਆ। ਕੀ ਹੋਣਾ ਸੀਗਾ, ਮਾੜੇ ਜਿਹੇ ਭਾਂਡੇ ਪਏ ਸੀ, ਉਹਨਾਂ ਪਿੱਛੇ ਬੋਲਣ ਲੱਗ ਗਈਆਂ। ਲੈ ਵੀ ਮੈਂ ਵੀ 2 ਮਿੰਟ ਆਰਾਮ ਕਰਨਾ ਹੁੰਦਾ। ਆਹੋ, ਦਾਖਲੇ ਭਰ ਕੇ ਆਈਆਂ, ਉੱਥੇ ਹੀ ਆਈਆਂ, ਕਾਲਜ ਚੋਂ ਹੀ ਆਈਆਂ ਨੇ। ਗੱਲ ਕੀ ਹੋਣੀ ਸੀ, ਆਹੀ ਕਹੀ ਜਾਂਦੀ ਆ, ਮਾੜਾ ਮੋਟਾ ਦਿਮਾਗ ਤੋਂ ਤੂੰ ਵੀ ਕੰਮ ਲੈ ਲਿਆ ਕਰ। ਕਹਿੰਦਾ ਮੈਂ ਕੀ ਦਿਮਾਗ ਤੋਂ ਕੰਮ ਲੈ ਲਾਂ। ਲੈ ਫਿਰ ਆਪਦੇ ਘਰ ਬਾਰੇ ਨਹੀਂ ਸੋਚਣਾ? ਆਹੋ, ਮੇਰਾ ਦਿਮਾਗ ਤਾਂ ਆਪੇ ਖਰਾਬ ਹੈ, ਮੈਂ ਜ਼ਿਆਦੇ ਬੋਲਦੀ ਆ ਨਾ, ਮੇਰਾ ਦਿਮਾਗ ਤਾਂ ਆਪੇ ਖਰਾਬ ਹੈ। ਆ ਕੁੜੀ ਦੇਖ ਲੈ, ਤੇਰੀ ਭੈਣ ਕਿੰਨਾ ਬੋਲਦੀ ਹੈ, ਕੈਂਚੀ ਵਾਂਗੂ ਜ਼ਬਾਨ ਚੱਲਦੀ ਹੈ, ਐਂ ਬੋਲੂਗੀ, ਸੌ ਸੌ ਕੁਛ ਬੋਲ ਕੇ ਗਈ ਹੈ ਮੈਨੂੰ। ਨਿਆਣੀ ਆ, ਹਾਂ, ਉਹਦੇ ਹਜੇ ਬੜ ਵਧਣ ਗਏ, ਨਿਆਣੀ ਆ ਉਹ ਹਜੇ। ਮੇਰੀ ਗੱਲ ਸੁਣ ਲੈ, ਬਹੁਤ ਬੋਲਦੀ ਉਹਨੂੰ ਵਿਆਹ ਕੇ ਨਾ ਤੋਰ ਦੋ ਬਸ ਤੁਸੀਂ। ਤੈਨੂੰ ਕੀ ਪਤਾ ਵੀ ਨੌਕਰੀ ਮਿਲੂਗੀ ਮਿਲੂਗੀ। ਚੱਲ ਮੇਰੀ ਗੱਲ ਸੁਣ, ਮੇਰੀ ਤਾਂ ਗੱਲ ਸੁਣ ਲੈ ਪਹਿਲਾਂ। ਮੈਂ ਤਾਂ ਕੁਛ ਨਹੀਂ ਬੋਲੀ ਸੀ। ਮੇਰੀ ਗੱਲ ਸੁਣ, ਜੇ ਕੱਲ ਨੂੰ ਇਹਨੂੰ ਨੌਕਰੀ ਵੀ ਮਿਲਦੀ ਆ, ਆਪਾਂ ਨੂੰ ਕੀ ਭਾ ਨੌਕਰੀ ਦਾ, ਤੂੰ ਤਾਂ ਕਰਜ਼ਾਊ ਹੋਈ ਜਾਂਦਾ।
ਫਿਰ ਮੈਂ ਤੇਰੀ ਕੁਛ ਨਹੀਂ ਲੱਗਦੀ? ਤੇਰੀ ਭੈਣ ਭੈਣ ਹੋ ਗਈ, ਮੈਂ ਤੇਰੀ ਕੁਛ ਵੀ ਨਹੀਂ ਲੱਗਦੀਗੀ? ਚੱਲ ਆ ਜਾ ਘਰੇ, ਕੋਈ ਨਾ। ਚੱਲ ਸਵੇਰੇ ਆ ਜੀ ਬਸ। ਤੇਰੇ ਤਾਂ ਪਤਾ ਨਹੀਂ ਕਿਹੜਾ ਜ਼ਰੂਰੀ ਕੰਮ ਹੈ, 2 ਦਿਨ ਹੋ ਗਏ ਘਰੇ ਗਏ ਨੂੰ। ਠੀਕ ਹੈ, ਕੋਈ ਨਾ ਕੋਈ ਨਾ, ਆ ਜਾ, ਆ ਜਾ, ਮੈਂ ਤੇਰੇ ਆਏ ਤੋਂ ਹੀ ਗੱਲ ਕਰੂੰਗੀ। ਪੜਾ ਕੇ ਕਰਨਾ ਕੀ ਹੈ ਫਿਰ? ਕੱਟ ਹੀ ਦਿੱਤਾ, ਕਿਹੜਾ ਗੱਲ ਸੁਣਦਾ ਹੈਗਾ। ਕੋਈ ਨਾ, ਆ ਜਾਂਦਾ, ਮੈਂ ਕਰਦੀ ਹਾਂ ਗੱਲ, ਨਹੀਂ ਤਾਂ ਮੈਂ ਹੀ ਘਰ ਛੱਡ ਕੇ ਵਗ ਜੂੰਗੀ। ਹਟਦੀਆਂ ਹੀ ਨਹੀਂ ਹੈਗੀਆਂ, ਸਿਰੇ ਸਿਰ ਚੜੀ ਜਾਂਦੀਆਂ ਨੇ।
ਓਹੋ, ਅਸੀਂ ਕੀ ਕਹਿਣਗੇ ਇਹਨੂੰ, ਤੂੰ ਤਾਂ ਸਾਨੂੰ ਲੱਗ ਜਾ ਕਰ। ਅੱਛਾ, ਮਾੜਾ ਜਿਹਾ ਸਾਡੇ ਨਾਲ ਬੋਲ ਕੇ ਚੱਕ ਕੇ ਤੈਨੂੰ ਫੋਨ ਕਰਤਾ। ਆ ਮਾੜੀਆਂ ਮਾੜੀਆਂ ਗੱਲਾਂ ਜਿਹੜੀਆਂ ਤੇਰੇ ਕੰਨ 'ਚ ਪਰਾਉਂਦੀ ਆ ਨਾ, ਇਹੀ ਤਾਂ ਪਿੱਟਣੇ ਪਵਾਉਂਦੀਆਂ ਨੇ।
ਘਰੇ ਆਈਆਂ ਨੂੰ ਤਾਂ ਇਹਨੇ ਕਿ ਸਾਨੂੰ ਪਾਣੀ ਦਾ ਗਲਾਸ ਨਹੀਂ ਪੁੱਛਿਆ ਹੈਗਾਗਾ।
ਹਾਂ, ਜੇ ਤੂੰ ਵੇਖੇ ਨਾ ਬਾਹਰ ਤੱਕਰ ਭਾਂਡੇ ਖਲਿਆਰੇ ਪਿਆ, ਉਹ ਅੰਦਰ ਲੀੜਾਂ ਦਾ ਢੇਰ ਲੱਗਿਆ ਪਿਆ ਉਵੇਂ ਜਿਹੜੇ ਅਸੀਂ ਧੋ ਗਈਆਂ।
ਇਹਨੂੰ ਸੁਰਖੀ ਪਾਊਡਰ ਤੋਂ ਬੇਲ ਮਿਲੂ ਫੇਰ ਹੀ ਆ।
ਡੱਕੇ ਨੂੰ ਹੱਥ ਨਹੀਂ ਲਾਇਆ, ਉਵੇਂ ਪਿਆ ਸਾਰਾ ਕੰਮ।
ਇਹਨੂੰ ਕਹ ਤੂੰ ਟਾਈਮ ਕੱਢ ਕੇ ਬਈ ਘਰੇ ਆ ਜਾ, ਜੇ ਸ਼ਾਮ ਨੂੰ ਆ, ਸਵੇਰੇ ਕਿ ਨਹੀਂ ਫਿਰ ਜਲੂਸ ਨਿਕਲੂ, ਇਹਦੀ ਮਾਂ ਨੂੰ ਫੋਨ ਕਰਾਂਗੇ।
ਉਹੀ ਤਾਂ ਗੱਲ ਹੈ ਪੁੱਤ।
ਸਤਿ ਸ੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ।
ਚੱਲ ਠੀਕ ਹੈ, ਹਾਂ ਠੀਕ ਹੈ ਠੀਕ ਹੈ, ਬਸ ਫਿਰ ਆ ਜਾ ਕਾਹਲ ਨਾਲ। ਛੱਡਿਆ ਬਸ ਜਿਹੜਾ ਰਹਿ ਗਿਆ। ਚੰਗਾ।
ਕੁੜੇ ਚਾਚੀ, ਕੀ ਗੱਲ ਹੋ ਗਈ? ਬੜਾ ਰੌਲਾ ਪਾ ਰੱਖਿਆ ਤੁਸੀਂ।
ਗੱਲ ਕੀ ਹੋਣੀ ਸੀ ਭਾਈ, ਜਦੋਂ ਆ ਕੇ ਬਗਾਨੇ ਘਰ ਦੀਆਂ ਆ ਜਾਂਦੀਆਂ, ਫਿਰ ਉਹ ਤਾਂ ਜਮਾਉਂਦੀਆਂ ਨੇ ਵੀ ਸਾਡਾ ਹੀ ਹੈ ਸਭ ਕੁਝ।
ਅੱਛਾ, ਹਾਂ ਇਹ ਤਾਂ ਹੈ।
ਹੈਂ,
ਤੇ ਤਾਂ ਵੀ ਕੀ ਕਾਹਦਾ ਰੌਲਾ ਪਾ ਰੱਖਿਆ? ਮੈਂ ਤਾਂ ਭੈਣੇ ਰੌਲਾ ਜਿਹਾ ਸੁਣਿਆ, ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ ਤੁਹਾਡੀ।
ਕੀ ਭਾਬੀ ਰੌਲਾ ਕਾਹਦਾ ਪੈਣਾਗਾ? ਉਹ ਮੰਮੀ ਮੇਰੀ ਐਡਮਿਸ਼ਨ ਕਰਾਉਣ ਜਾਵੜੀ, ਵੀਰੇ ਦਾ ਟਾਈਮ ਨਹੀਂ ਸੀਗਾ।
ਲੈ
ਚੱਲ ਤੁਹਾਡੀ ਕੁੜੀ ਕਿਹੜਾ ਲੱਗੀ ਨਹੀਂ ਹੋਈ ਹੈਗੀ ਹਨਾ।
ਲੈ, ਵਧੀਆ ਹੈ ਭੈਣੇ, ਉਹੀ ਗੱਲ।
ਤੇ ਚੱਲ ਆਏ ਆਂਗਾ ਵਿਆਹਾਂ ਦੇ ਵਿੱਚ ਕੀ ਹੈਗਾ, ਸਾਡੇ ਰਿਸ਼ਤੇਦਾਰਾਂ ਨੇ ਸਾਰਿਆਂ ਨੇ ਮਨਾ ਕਰਤਾ। ਇੰਨੇ ਦੇ ਵਿੱਚ ਕਲੇਸ਼ ਪਾ ਕੇ ਬਹਿ ਗਈ, ਕਹਿੰਦੀ ਹਾਂ ਹਾਂ ਅਸੀਂ ਐਂ ਕਹਿਤਾ ਬਈ ਹੋ ਤੱਕ ਭਾਂਡੇ ਪਏ ਨੇ ਹਨਾ, ਭੈੜੇ ਲੱਗਦੇ ਨੇ।
ਲੈ
ਇਹਦੇ ਵਿੱਚ ਕੋਈ ਭਾਬੀ ਮਾੜੀ ਗੱਲ ਕਹੀ ਤੀ ਨਾ?
ਹਾਂ ਬਈ,
ਤੈਨੂੰ ਵੀ ਇੰਨੇ ਸਾਲ ਹੋ ਗਏ ਆਈ ਨੂੰ, ਅਸੀਂ ਕਦੇ ਨਹੀਂ ਵੇਖੀ ਤੂੰ ਪਈ ਐ ਤੇ ਕਦੇ ਤੇਰੇ ਸੁਰਖੀ ਬਿੰਦੀ ਲੱਗੀ ਵੇਖੀ।
ਹਾਂ
ਮਣ ਮਣ ਥਾਪਲੂ ਸੁਰਖੀ ਬਿੰਦੀ, ਸਾਰਾ ਦਿਨ ਆਪਦੀ ਟੌਰ ਕੱਢ ਕੇ ਫਿਰਦੀ ਰਹੂਗੀ।
ਲੈ ਦੱਸ, ਉਹੀ ਗੱਲ, ਪੜ੍ਹਨਾ ਲਿਖਣਾ ਤਾਂ ਹੈਗਾ ਹੀ ਆ।
ਨਾਲੇ ਆਏ ਐ।
ਨਾਲੇ ਤੇਰੀ ਜਵਾਕੜੀ ਤਾਂ ਇੰਨੀ ਹੁਸ਼ਿਆਰ ਹੈ ਪੜ੍ਹਾਈ 'ਚ, ਤੇ ਨਾਲੇ ਉਹਨੂੰ ਕੀ ਮਚੇਵਾਂ ਦੱਸ।
ਨਾਲੇ ਨਾ ਐਡੀ ਗਿੱਠ ਦੀ ਜ਼ਬਾਨ ਆ, ਮਾੜੀ ਜਿਹੀ ਗੱਲ ਕਹਿ ਕੇ ਦੇਖ ਲਾ, ਐਂ ਚੱਲੋ ਲੋ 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 ਜ਼ਬਾਨ।
ਨਹੀਂ, ਮੈਨੂੰ ਤਾਂ ਪਹਿਲਾਂ ਹੀ ਕਿਹਾ ਸੀ ਮੇਰੇ ਭਰਾ ਨੇ, ਕਹਿੰਦਾ ਪੁੱਤ ਨੂੰ ਫੇਰ ਵਿਆਹੀ, ਪਹਿਲਾਂ ਕਹਿੰਦਾ ਕੁੜੀ ਦਾ ਰਿਸ਼ਤਾ ਕਰਦੀ।
ਅੱਛਾ ਹਾਂ, ਅੱਛਾ
ਮੈਂ ਕਾਹਲੀ ਹੋ ਗਈ।
ਪਤਾ ਨਹੀਂ ਕੀ ਮੈਂ ਲੈਦੀਆਂ ਰੋਟੀਆਂ ਖਾਂਦੀ ਆ ਭਾਬੀ, ਤੁਸੀਂ ਵੇਖਦੇ ਹੀ ਹੋਗੇ, ਅਸੀਂ ਤਾਂ ਕਦੇ ਉਹੀ ਨਹੀਂ ਇਹਦੇ ਨਾਲ ਫਰਕ ਕੀਤਾ।
ਹਾਂ,
ਮੇਰੀ ਮਾਂ ਤਾਂ ਮੈਨੂੰ ਚੀਜ਼ ਬਾਅਦ ਚੋਂ ਲਿਆ ਕਹਿੰਦੀ ਆ, ਪਹਿਲਾਂ ਉਹਨੂੰ ਲਿਆ ਕੇ ਦਿੰਦੀ ਆ।
ਤਾਂ ਹੀ ਤਾਂ ਚਾਂਬਲ ਗਈ ਜਦੋਂ ਚੀਜ਼ਾਂ ਬੈਠੀ ਨੂੰ ਮਿਲਦੀਆਂ।
ਲੈ ਮੇਰੀ ਤੇ ਗੱਲ ਸੁਣ, ਦੇਖ ਲੈ ਚਾਚੀ, ਮੇਰੀ ਨੂੰਹ ਕਿੱਦਾਂ ਦੀ ਆਈ ਐ, ਮਜਾਲ ਐ ਸਾਹ ਭਰ ਜੇ, ਬੋਲਦੀ ਨਹੀਂ ਮੇਰੇ ਮੂਹਰੇ ਤਾਂ। ਜੇ ਮੈਂ ਜਿਹੜੀ ਗੱਲ ਕਹਿ ਦਾਂ ਉਹੀ ਮੰਨਦੀ ਐ ਮੇਰੀ।
ਮੈਂ ਤਾਂ ਪਛਤਾਉਣੀ ਆ ਉਹ ਵੇਲੇ ਨੂੰ ਜਦੋਂ ਇਹਦਾ ਰਿਸ਼ਤਾ ਲੈਤਾ ਸੀ। ਬਸ ਆ ਸੋਹਣੀ ਸੋਹਣੀ ਕਰਕੇ ਡੁੱਲ ਗਏ, ਕੀ ਕਰਾਉਣਾ ਸੀ? ਸਿਆਣੇ ਨਹੀਂ ਕਹਿੰਦੇ ਹੁੰਦੇ ਆ ਕਿ ਸੋਹਣੇ ਤਾਂ ਕੌੜ ਤੁੰਮੇ ਬਥੇਰੇ ਪਏ ਆ ਖੇਤਾਂ 'ਚ, ਕਿਸ ਕੰਮ ਆਉਂਦੇ ਆ ਉਹ? ਉਹ ਹਾਲ ਹੈਗਾ ਤਾਂ।
ਆਹ ਦੇਖ ਲੈ, ਮੇਰੇ ਨੂੰਹ ਪੁੱਤ ਤਾਂ ਨਾ ਮੇਰੇ ਮੂਹਰੇ ਪਾਣੀ ਭਰਦੇ ਨੇ, ਜੇ ਮੈਂ ਕੁਛ ਕਹਿ ਵੀ ਦੇਵਾਂ ਨਾ ਤਾਂ ਵੀ ਕੁਸਕਦੇ ਨਹੀਂ।
ਜੇ ਬੋਲ ਵੀ ਪਵੇ, ਮੈਂ ਤਾਂ ਗੁੱਤਨੀ ਨੂੰ ਮਰੋੜਾ ਦੇ ਲਾਂ, ਮੈਂ ਤਾਂ ਕਹਿੰਦੀ।
ਨਾ ਕੀ ਗੱਲ ਭੈਣੇ, ਤੂੰ ਲੋਕਾਂ ਦੇ ਘਰੇ ਕਲੇਸ਼ ਪਵਾਉਂਦੀ ਫਿਰਦੀ ਆ? ਕਮਾਲ ਹੋਈ ਪਈ ਐ ਤੇਰੀ ਤਾਂ, ਮੇਰੇ ਮੂੰਹ ਤੇ ਕੁਛ ਤੇ ਇਹਨਾਂ ਦੇ ਮੂੰਹ ਤੇ ਕੁਛ।
ਭਾਬੀ, ਕੀ ਹੋ ਗਿਆ ਇਹ? ਤੂੰ ਕੀ ਬੋਲੀ ਜਾਂਦੀ ਆ? ਸਾਨੂੰ ਤਾਂ ਘਰੇ ਬੋਲਦੀ ਬੋਲਦੀ ਆ, ਕਮ ਸੇ ਕਮ ਕੋਈ ਜਦੋਂ ਬਾਹਰੋਂ ਆਇਆ ਹੋਇਆ ਉਹ ਤਾਂ ਤਮੀਜ਼ ਨਾਲ ਬੋਲ ਲਿਆ ਕਰ।
ਤੂੰ ਇਸੇ ਤੋਂ ਪੁੱਛ ਲਾ।
ਬਹਿ ਜਾ, ਬਹਿ ਜਾ, ਕੋਈ ਨੀ।
ਮੇਰੇ ਮੂੰਹ ਤੇ ਪਤਾ ਕੀ ਕਹਿੰਦੀ? ਕਹਿੰਦੀ ਉਹ ਦਾਖਲਾ ਭਰਨ ਗਈਆਂ ਨੇ, ਕਹਿੰਦੀ ਜਿਹੜੀਆਂ ਗੱਲਾਂ ਤੁਹਾਨੂੰ ਮੈਂ ਕਹੀਆਂ ਮਿਹਣੇ ਮਾਰੇ ਲਓ, ਐਸੇ ਇਹੀ ਕੰਨ ਭਰ ਕੇ ਗਈ ਹੈ ਮੇਰੇ।
ਅੱਛਾ।
ਤੈਨੂੰ ਸ਼ਰਮ ਨਹੀਂ ਆਉਂਦੀ?
ਲੋਕਾਂ ਦੇ ਘਰਾਂ 'ਚ ਦਰਾੜਾਂ ਪਾਉਂਦੀ ਫਿਰਦੀ ਐ ਇਹ।
ਮੈਂ ਵੀ ਕਿਹਾ ਭਾਬੀ ਤਾਂ ਅੱਜ ਤੱਕ ਕੋਈ ਨਹੀਂ ਬੋਲੀ।
ਮੈਂ ਤਾਂ ਕਹਿੰਦਾ ਫੜ ਕੇ ਸਿੱਟੀ ਲਾਉ ਨਹੀਂ
ਇਹ ਇਹਨੂੰ ਫੜ, ਫੜ ਇਹਨੂੰ ਭਾਬੀ, ਫੜ ਲੈ। ਬਾਹਰ ਨਹੀਂ ਕਿਸੇ ਕੋਲ ਗੱਲ ਕਰੂਗੀ ਇਹ।
ਕੁੱਟ
ਹਾਏ ਹਾਏ।
ਮੁੜ ਕੇ ਤਾਂ ਨਹੀਂ ਐ ਕਰੂਗੀ ਇਹ।
ਨਹੀਂ, ਬੈਕ ਲੋ ਖਰਚੋ।
ਹਜੇ ਮੈਂ ਤੈਨੂੰ ਕਹਿੰਦੀ ਐ।
ਨਹੀਂ, ਤੁਸੀਂ ਮਗਰ ਲਾ ਹੁਣ। ਫੜ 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 ਫੜ।
ਚੱਲ ਛੱਡ ਦੇ, ਕੀ ਮੂੰਹ ਲੱਗਣਾ ਹੈਗਾ?
ਦੇਖ ਲੈ, ਲੱਗ ਗਿਆ ਪਤਾ, ਉਹਦੇ ਮਗਰ ਲੱਗਦੀ ਸੀਗੀ, ਆਪ ਤਾਂ ਆਪਦੀ ਕੁੜੀ ਦੀ ਐਡਮਿਸ਼ਨ ਕਰਾਤੀ ਇਹਨਾਂ ਨੇ।
ਆਈ ਘਰ ਪੜਦੇ ਆ ਹੈਗੀਆਂ ਤੀਵੀਆਂ ਲੋਕਾਂ ਦੇ।
ਦੇਖ ਲਾ।
ਹਾਂ।
ਮਾਂ, ਤੂੰ ਵੀ ਚੁੱਲ੍ਹੇ ਤੇ ਚੜਾਉਣੀ ਹੁੰਨੀ ਐ ਇਹਨੂੰ। ਸੋ ਦੇਖ ਲੈ ਗਗਨ, ਐਸੇ ਕੋਲ ਹੀ ਆਉਂਦੇ ਐ, ਐਸੇ ਦੀ ਸਹੇਲੀ ਐ ਪੱਕੀ ਇਹ।
ਕੀ ਲੋੜ ਆ ਮਾਂ ਤੈਨੂੰ ਕਿਸੇ ਨੂੰ ਘਰੇ ਬਾੜਨ ਦੀ?
ਕੱਲ ਨੂੰ ਉਂਗਲਾਂ ਲਾ ਲਾ ਤੈਨੂੰ ਵੀ ਸ਼ਾਬਾਸ਼ ਦਵਾ ਦੂ ਕਿਸੇ, ਤੈਨੂੰ ਬਣਾ ਦੂਗੀ ਆਪਦੇ ਵਰਗੀ।
ਚੱਲ ਕੋਈ ਨਹੀਂ, ਹਲੇ ਛੇਤੀ ਕੰਨ ਖੁੱਲ ਗਏ, ਨਹੀਂ ਪਤਾ ਨਹੀਂ ਕੀ ਖੂਨ ਖਾੜੇ ਕਰਾਉਂਦੀ ਇੱਥੇ।
ਹਾਏ ਹਾਏ ਰੱਬਾ, ਦੇਖ ਲੈ ਨੀ ਕਿਹੋ ਜਿਹੀ ਨਿਕਲੀ ਇਹ।
ਮੈਂ ਤਾਂ ਪਹਿਲਾਂ ਕਿਹਾ।
ਮੂੰਹ ਦੀ ਕਿੱਡੀ ਮਿੱਠੀ ਐ।
ਭਾਬੀ ਤਾਂ ਉਹੀ ਨਹੀਂ ਇਹੋ ਜਿਹੀ ਸੀਗੀ, ਇਹ ਤਾਂ ਕਦੇ ਉਹੀ ਨਹੀਂ ਕਿਸੇ ਨੂੰ ਚੰਗਾ ਮਾੜਾ ਬੋਲੀ ਹੈਗੀ।
ਕੀ ਪਤਾ ਕਿੱਦੇ ਕਿੱਦੀ ਸਿਖਾਉਂਦੀ ਸੀ ਇਹਨੂੰ ਆ ਕੇ।
ਚੱਲ ਕੋਈ ਨਾ ਮਾਂ, ਮੈਨੂੰ ਮਾਫ ਕਰ ਦੋ।
ਜਾ ਪਾਣੀ ਦੀ ਘੁੱਟ ਲਿਆ ਕੇ ਦੇ ਮੈਨੂੰ।
ਤਵਾ ਬੋਲ ਗਈ। ਮੈਂ ਤਾਂ ਜਦੋਂ ਦੀ ਆਈ ਹਾਂ ਤੁਹਾਨੂੰ ਹੀ ਨਹੀਂ ਬੋਲੀ ਹੈਗੀ।
ਮੈਂ ਲਿਆਉਣੀ ਆ ਪਾਣੀ ਮਾਂ।
ਚੱਲ ਕੋਈ ਨਾ। ਬਹਿ ਜਾਓ ਤੁਸੀਂ, ਮੇਰਾ ਤਾਂ।
ਬਹਿ ਜਾ ਭਾਬੀ।
ਮੈਨੂੰ ਤਾਂ ਪਤਾ ਹੀ ਨਹੀਂ ਸੀਗਾ, ਦੇਖ ਲਾ। ਉਹ ਤਾਂ ਮੈਂ ਕੁਦਰਤੀ ਆ ਗਈ, ਮੈਨੂੰ ਪਤਾ ਲੱਗ ਗਿਆ। ਦੇਖ ਲੈ ਮੇਰੀ ਪਿੱਠ ਪਿੱਛੇ ਕੀ ਕਹਿੰਦੀ ਐ।
ਵੇਖ ਲੈ, ਸਿਆਣੀਆਂ ਹੋ ਜਾਓ, ਸਿਆਣੀਆਂ ਹੋ ਜਾਓ, ਲੋਕ ਤਾਂ ਆਈਂ ਬਾਲਦੀ ਤੇ ਫੂਸ ਪਾਉਂਦੇ ਹੁੰਦੇ ਆ।
ਬਸ ਮੈਂ ਤਾਂ ਦਿਲ ਹੀ ਨਾ ਚੜਨ ਦੇਈ।
ਹਾਂ, ਕੋਈ ਲੋੜ ਨਹੀਂ ਐ ਦੁਬਾਰਾ ਇਹੋ ਜਿਹੀਆਂ ਦੇ ਮੂੰਹ ਲੱਗਣ ਦੀ। ਆਪਦੀ ਨੂੰਹ ਨੂੰ ਸਿਆਣੀ ਬਣਾਉਂਦੀ ਐ, ਸਾਡੀ ਨੂੰ ਮਾੜੀ ਬਣਾਉਂਦੀ ਐ, ਵੇਖ ਲੈ।
ਹਜੇ ਤਾਂ ਉਹ ਵੀ ਨਹੀਂ ਆਇਆ ਸੀ, ਨਹੀਂ ਹੋਰ ਕਲੇਸ਼ ਛਿੜਦਾ। ਚੱਲ ਮਾਂ, ਉਹਨੂੰ ਨਾ ਕੋਈ ਗੱਲ ਦੱਸੀ, ਜਿਹੜਾ ਕੁਛ ਹੋ ਗਿਆ ਬਸ ਠੀਕ ਹੈ।
ਜਾ ਕਰ ਲੈ ਪੁੱਤ ਕੰਮ।
ਮੇਰੇ ਸੁਭਾਅ ਦਾ ਤਾਂ ਪਤਾ ਹੀ ਹੈ ਤੈਨੂੰ।
ਸਿਆਣੀ ਬਣ ਕੇ ਆਪਦਾ ਘਰ ਸਾਂਭ।
ਚਲ ਮੈਂ ਪਾਣੀ ਲਿਆ, ਤੂੰ ਨਾ ਬਲੱਡ ਵਧਾ ਕੇ ਬਹਿ ਜੀਂ, ਮੈਂ ਗੋਲੀ ਲਿਆਉਣੀ ਹੈਗੀ।
ਓਹੋ, ਕੀ ਉਦਮ ਉਠਾਤਾ ਕੁੜੇ ਲੈ। ਆ ਕੇ ਚੁੱਪ ਕੀਤੀ ਜੀ ਇਹ, ਆ ਕਿ ਚੰਗੀ ਆ ਜੀਤੋ, ਬਿੰਦ ਚ ਮੇਰਾ ਘਰ ਪੱਟ ਕੇ ਧਰਤਾ।